ਪਹਿਲਾਂ ਕੋਲੇ ਦੀ ਖਾਨ ਬੰਦ ਕਰ ਰੱਖੀ ਸੀ। ਆ ਜਿਹੜੇ ਫਿਰਦੇ ਆ, ਜਿਹੜੇ ਵਿਰੋਧੀ ਪਾਰਟੀਆਂ ਵਾਲੇ, ਕਿਉਂ ਬੰਦ ਕਰ ਰੱਖੀ ਸੀ? ਇਹਨੂੰ ਬੰਦ ਰੱਖੋ, ਕੋਲਾ ਪ੍ਰਾਈਵੇਟ ਵਾਲਿਆਂ ਤੋਂ ਖਰੀਦਾਂਗੇ, ਵਿੱਚ ਐਨੇ ਤੇਰੇ ਐਨੇ ਮੇਰੇ। ਆ ਫਿਰਦੇ ਨਹੀਂ ਆ, ਪਰਿਵਾਰ ਬਚਾਓ ਯਾਤਰਾ ਚੱਲ ਰਹੀ ਹੈ ਅਕਾਲੀ ਦਲ ਦੀ। ਕਿਉਂ ਹੱਸਣ ਵਾਲੀ ਕਿਹੜੀ ਗੱਲ ਹੈ? ਚ ਪਰਿਵਾਰ ਬਚਾਓ ਯਾਤਰਾ ਹੀ ਹੈ। ਚਾਰ ਦਿਨ ਪਹਿਲਾਂ ਸ਼ੁਰੂ ਹੋਈ। ਪਹਿਲੇ ਦਿਨ ਮਜੀਠੇ ਗਏ, ਮੇਰਾ ਸਾਲਾ ਬਚਾਓ। ਦੂਜੇ ਦਿਨ ਕੈਰੋਂ ਪਿੰਡ ਗਏ, ਸਾਡਾ ਪ੍ਰਾਹੁਣਾ ਬਚਾਓ। ਕੱਲ ਫਿਰੋਜ਼ਪੁਰ ਸੀ, ਮੈਨੂੰ ਬਚਾਓ। ਅੱਜ ਬਠਿੰਡੇ ਨੇ, ਮੇਰੀ ਘਰ ਵਾਲੀ ਬਚਾਓ। ਇਹ ਚ Punjab ਕਿੱਥੇ ਆ ਬਈ? ਪਰਿਵਾਰ ਬਚਾਓ ਹੈ, Punjab ਬਚਾਓ ਨਹੀਂ। ਇਹ ਆਪਦੇ ਪਰਿਵਾਰ ਨੂੰ ਹੀ Punjab ਮੰਨਦੇ ਸੀ, ਆਹੀ ਗਲਤੀ ਹੋ ਗਈ ਇਹਨਾਂ ਤੋਂ। ਕਿਉਂ ਬਚਾਈਏ ਬਈ? ਬੜੀ ਮੁਸ਼ਕਲ ਨਾਲ ਤਾਂ ਤੁਹਾਡੇ ਤੋਂ ਬਚਾਇਆ ਪਹਿਲਾਂ। ਕੀ ਗੱਲ, ਰਜਿਸਟਰੀਆਂ ਕਰਾ ਰੱਖੀਆਂ ਲੋਕਾਂ ਨੇ। ਸੋ ਇਹਨਾਂ ਦੀ ਗੱਲ ਨਾ ਮੰਨਿਆ ਕਰੋ। ਇਹ ਤਾਂ ਫਿਰਦੇ ਆ, ਧਰਮ ਨੂੰ ਵਰਤਦੇ ਫਿਰਦੇ ਆ। ਆਹ ਕਰਾ ਲਓ ਸ਼੍ਰੋਮਣੀ ਕਮੇਟੀ ਤੋਂ, ਆਹ ਕਰਾ ਲਓ Bhagwant Mann ਦੇ ਵਿਰੁੱਧ, ਆਹ ਕਰਾ ਲਓ। ਲੋਕ ਮੰਨਦੇ ਹੀ ਨਹੀਂ, ਲੋਕ ਮੰਨਦੇ ਹੀ ਨਹੀਂ। ਅਸੀਂ ਇਹੋ ਜਿਹੇ ਹੈਗੇ ਆ, ਅਸੀਂ ਤਾਂ ਗੱਡੀ ਥੱਲੇ ਘੁੱਗੀ ਮਰ ਜੇ ਆ ਕੇ, ਅਸੀਂ ਤਾਂ ਉੱਥੇ ਦੋ ਮਿੰਟ ਖੜ ਕੇ ਅਰਦਾਸ ਕਰਨ ਵਾਲੇ ਬੰਦੇ ਆ ਜੀ। ਅਸੀਂ ਬੇਅਦਬੀਆਂ ਵਾਲੇ ਪਾਸਿਆਂ 'ਚ ਜਾਵਾਂਗੇ? ਅਸੀਂ ਬੇਅਦਬੀਆਂ ਦੀ ਜਾਂਚ ਕਰ ਰਹੇ ਹਾਂ, ਇਸੇ ਕਰਕੇ ਪੰਗਾ ਕਿ Bhagwant Mann ਨੂੰ ਰੋਕੋ, ਕਿਵੇਂ ਨਾ ਕਿਵੇਂ ਰੋਕੋ। ਕਿਵੇਂ ਰੋਕ ਲਓਗੇ? ਪਰਮਾਤਮਾ ਲੋਕਾਂ 'ਚ ਪਰਮਾਤਮਾ ਵੱਸਦਾ। ਮੇਰੇ ਨਾਲ ਲੋਕ ਨੇ, ਹੋਰ ਮੇਰੇ ਮੈਨੂੰ ਕੀ ਚਾਹੀਦਾ ਫਿਰ ਜਦੋਂ ਮੇਰੇ ਨਾਲ ਲੋਕ ਹੀ ਨੇ? ਮੈਨੂੰ ਕੋਈ ਖਜ਼ਾਨਾ ਹੋਰ ਨਹੀਂ ਚਾਹੀਦਾ।